ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ, ਸਵਾਗਤ ਕਰਦੀ ਹਾਂ ਆਪਣੇ YouTube channel, Facebook, Instagram ਤੇ। ਤੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਧੰਨ ਗੁਰੂ ਰਾਮਦਾਸ ਸਭ ਨੂੰ ਤੰਦਰੁਸਤੀਆਂ ਬਖਸ਼ਣ। ਤੇ ਅੱਜ ਆਪਾਂ ਗੁੜ ਵਾਲੇ ਸ਼ੱਕਰਪਾਰੇ ਬਣਾ, ਜਿਹਦੇ ਵਿੱਚ ਆਪਾਂ ਨੇ ਮੈਦਾ ਲੈ ਲਿਆ। ਮੈਦਾ ਹਾਫ ਕੇਜੀ ਤੋਂ ਥੋੜ੍ਹਾ ਜਿਹਾ ਉੱਪਰ ਲਿਆ ਮੈਂ। ਆਪਾਂ 1 ਕਿੱਲੋ ਹੀ ਸ਼ੱਕਰਪਾਰੇ ਬਣਾਉਣੇ। ਹੁਣ ਆਪਾਂ ਬਟਰ ਕੱਪ ਇਹਦੇ ਵਿੱਚ ਪਾਵਾਂਗੇ। ਆਪਾਂ ਇਹਦੇ ਵਿੱਚ ਕੋਈ ਬੇਕਿੰਗ ਪਾਊਡਰ, ਬੇਕਿੰਗ ਸੋਡਾ, ਅਮੋਨੀਆ ਕੁਛ ਨਹੀਂ ਯੂਸ ਕੀਤਾ ਗਾ। ਇਕੱਲਾ ਬਟਰ ਕੱਪ ਮੈਂ ਪਿਘਲਾ ਲਿਆ ਸੀਗਾ ਤੇ ਇਹ ਪਾਵਾਂਗੇ। ਇਹਦੇ ਨਾਲ ਆਪਾਂ ਆਟਾ ਪਹਿਲਾਂ ਉਹ ਕਰ ਲਵਾਂਗੇ, ਮੈਦੇ ਨੂੰ ਮਸਲ ਲਾਂਗੇ ਚੰਗੀ ਤਰ੍ਹਾਂ ਪਾ ਕੇ। ਤੇ ਇਹ ਕਿੰਨਾ ਪਾਇਆ, ਜਿਵੇਂ 1 ਕਿੱਲੋ ਵਿੱਚ 250 ਗ੍ਰਾਮ ਪਾਉਂਦੇ ਆ, ਤੇ ਤੁਸੀਂ ਦੇਖ ਲਓ ਹਾਫ ਕੇਜੀ ਦੇ ਵਿੱਚ ਇਹ 125 ਗ੍ਰਾਮ ਪਾਇਆ ਮੈਂ, ਠੀਕ ਆ। ਤੇ ਓਨਾ ਹੀ ਪਾਣੀ ਪਾਇਆ ਨਾਲ। ਫਿਰ ਆਪਾਂ ਇਹ ਆਟਾ ਚੰਗੀ ਤਰ੍ਹਾਂ ਹੁਣ ਗੁੰਨ ਲਵਾਂਗੇ। ਇਹਦਾ ਡੋ ਜਿਹੜਾ ਇਹ ਤਿਆਰ ਕਰਨਾ ਕਿਵੇਂ, ਮੀਨਜ਼ ਨਾ ਇਹ ਕਰੜਾ ਨਹੀਂ ਹੋਣਾ ਚਾਹੀਦਾ। ਪਤਲੇ ਤੋਂ, ਢਿੱਲੇ ਤੋਂ ਕਰੜਾ ਤਾਂ ਹੋ ਜਾਊਗਾ ਸੁੱਕਾ ਆਟਾ ਹੋਰ ਪਾ ਕੇ, ਤੇ ਕਰੜੇ ਤੋਂ ਢਿੱਲਾ ਹੋਣਾ ਬਹੁਤ ਔਖਾ ਹੋ ਜਾਂਦਾ, ਕਿਉਂ ਮੈਦਾ ਹੁੰਦਾ ਹੈ ਨਾ, ਆਟਾ ਤਾਂ ਹੈ ਨਹੀਂ, ਚੱਲ ਪਾਣੀ ਪਾ ਕੇ ਹੋਰ ਮੁੱਕੀ ਦੇ ਲਾਂਗੇ। ਇਹ ਤਾਂ ਫਿਰ ਇੱਕ ਵਾਰੀ ਜੁੜ ਗਿਆ, ਫਿਰ ਔਖਾ ਹੋ ਜਾਂਦਾ। ਜਿੰਨਾ ਆਪਾਂ ਨੇ ਬਟਰ ਕੱਪ ਲਿਆ ਸੀਗਾ, ਘਿਓ ਜਾਂ ਤੇਲ, ਆਇਲ ਕੁਛ ਵੀ ਲੈਣਾ, ਓਨਾ ਹੀ ਆਪਾਂ ਹੁਣ ਆਪਾਂ ਆਟਾ ਇਵੇਂ ਦਾ ਤਿਆਰ ਕਰਨਾ, ਠੀਕ ਆ। ਇਵੇਂ ਦਾ ਆਟਾ ਤਿਆਰ ਕਰਕੇ ਫਿਰ ਹੁਣ ਮੈਂ ਗਿੱਲੇ ਤਾਵਲ ਨਾਲ ਢੱਕਤਾ। ਤੁਸੀਂ ਪਲਾਸਟਿਕ ਵਗੈਰਾ ਕੁਛ ਕਿਸੇ 'ਚ। ਇੱਧਰ ਹੁਣ ਇਹਨੂੰ 10 ਕੁ ਮਿੰਟ ਹੋ ਗਏ ਸੀ ਆਟੇ ਨੂੰ ਪਏ ਨੂੰ, ਤੇ ਹੁਣ ਆਪਾਂ ਇਹਦੇ ਪੇੜਾ ਕਰਕੇ ਤੇ ਆਪਾਂ ਇਹਦਾ ਉਹ ਵੇਲਦੇ, ਰੋਟੀ ਵੇਲ ਕੇ, ਮੋਟੀ ਰੋਟੀ ਥੋੜ੍ਹੀ ਜਿਹੀ ਵੇਲਣੀ ਆ, ਪਤਲੀ ਨਹੀਂ ਵੇਲਣੀ ਗੀ, ਜ਼ਿਆਦਾ ਪਤਲੀ ਨਹੀਂ। ਅਸੀਂ ਤਾਂ ਸਾਰੇ ਹੀ ਬਿਮਾਰ ਹੋਏ ਪਏ। ਇਹ ਕਿਸੇ ਦਾ ਆਰਡਰ ਸੀ, ਥੋੜ੍ਹਾ ਥੋੜ੍ਹਾ ਕਰਕੇ ਕਿੱਲੋ ਕਿੱਲੋ, 2-2 ਕਿੱਲੋ, ਤੇ ਨਾਲੇ ਚੱਲ ਰੈਸਪੀ ਆਪਣੀ ਸ਼ੇਅਰ ਹੋ ਜੂਗੀ ਤੇ ਨਾਲੇ ਆਪਾਂ ਉਹ ਕਰ ਲੈਂਦੇ, ਆਰਡਰ ਕੰਪਲੀਟ ਕਰ ਲਵਾਂਗੇ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਜਿਹੜੇ ਮੇਰੇ ਚੈਨਲ ਨੂੰ ਨਵੇਂ ਦੇਖਦੇ ਆ, ਤੁਹਾਡੀ ਸਪੋਰਟ ਦੀ ਲੋੜ ਆ ਮੈਨੂੰ ਵੀ। ਅੱਜ ਆ ਕੁੜੀਆਂ ਨੂੰ ਵੀ ਛੁੱਟੀ ਆ, ਘਰੇ ਨੇ, ਅੱਜ ਇਹ ਮਦਦ ਕਰਦੀਆਂ ਮੇਰੇ ਨਾਲ। ਆਪਾਂ ਇਸ ਤਰ੍ਹਾਂ ਪੀਸ ਕੱਟ ਲੈਣੇ, ਛੋਟੇ ਪੀਸ ਨਹੀਂ ਕੱਟਣੇਗੇ, ਥੋੜ੍ਹੇ ਜਿਹੇ ਲੰਬੇ ਪੀਸ ਰੱਖਣੇ ਆ ਇਹਦੇ। ਬਾਕੀ ਮੈਂ ਤੁਹਾਨੂੰ ਹੁਣ ਫਰਾਈ ਕਰਨ ਲੱਗੀ ਦਿਖਾ ਦੂੰਗੀ।
ਬਹੁਤ ਕੰਮ ਦੀ ਵੀਡੀਓ ਹੁੰਦੀ ਆ। ਮੈਂ ਕੋਈ ਉਵੇਂ ਦੀ ਵੀਡੀਓ ਨਹੀਂ ਪਾਉਂਦੀ, ਨਾ ਹੀ ਮੈਂ ਕਿਸੇ ਦੀ ਕਾਪੀ ਕਰਕੇ ਪਾਉਣੀ ਆ। ਪਹਿਲਾਂ ਮੈਂ ਆਪ ਐਕਸਪੈਰੀਮੈਂਟ ਕਰਦੀ ਘਰੇ, ਫਿਰ ਮੈਂ ਚੀਜ਼ ਬਣਾਉਂਦੀ ਆ। ਜੇ ਮੇਰੇ ਤੋਂ ਚੰਗੀ ਬਣੇ, ਫਿਰ ਮੈਂ ਵੀਡੀਓ ਬਣਾ ਲੈਂਦੀ, ਅਪਲੋਡ ਕਰ ਦਿੰਦੀ। ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਸ਼ੱਕਰਪਾਰੇ ਵੇਲ ਲੈਣੇ ਆ। ਇੱਧਰ ਆਪਾਂ ਨੇ ਤੇਲ ਰੱਖਿਆ ਸੀ, ਵਿੱਚ ਛੋਟਾ ਜਿਹਾ ਪੀਸ ਇੱਕ ਪਾ ਕੇ ਦੇਣੇ। ਮੈਂ ਛੋਟੇ ਫਰਾਈ ਪੈਨ 'ਚ ਤਾਂ ਬਣਾਉਂਦੀ ਥੋੜ੍ਹਾ ਥੋੜ੍ਹਾ ਸਮਾਨ, ਵੱਡੀ ਕੜਾਹੀ 'ਚ ਨਾ ਔਖਾ ਹੋ ਜਾਂਦਾ ਫਿਰ, ਨਾਲੇ ਤਾਂ ਤੇਲ ਵੱਧ ਲੱਗਦਾ ਤੇ ਨਾਲੇ ਦੇਖੋ ਤੁਸੀਂ ਪੀਸ ਵੱਡੇ ਵੱਡੇ ਬਣਾਏ, ਨਾਲੇ ਤੇਲ ਵੱਧ ਲੱਗਦਾ, ਨਾਲੇ ਫਿਰ ਤੇਲ ਜ਼ਿਆਦਾ ਉਹ ਹੋ ਜਾਂਦਾ ਹਨਾ, ਖਰਾਬ ਹੋ ਜਾਂਦਾ, ਕਿਉਂ ਕਿਹੜਾ ਫਿਰ ਤੜਕੇ ਤੁੜਕੇ 'ਚ ਪੈਂਦਾ ਗਾ। ਇਸ ਤਰ੍ਹਾਂ ਕਰਕੇ ਆਪਾਂ ਚੱਲ ਦੋ ਪੂਰ ਕਰਕੇ ਫਰਾਈ ਕਰ ਲਵਾਂਗੇ। ਆਪਾਂ ਦੋ ਰੋਟੀਆਂ ਬਣਾ ਲਈਆਂ ਸੀਗੀਆਂ। ਇਹਨਾਂ ਨੂੰ ਆਪਾਂ ਛੇੜਨਾ ਨਹੀਂ ਕੜਛੀ ਨਾਲੇ, ਆਪਣੇ ਆਪ ਹੀ ਦੇਖੋ ਤੁਸੀਂ ਉੱਪਰ ਆਈ ਜਾਂਦੇ ਆ। ਤੇਲ ਜ਼ਿਆਦਾ ਤੱਤਾ ਨਹੀਂ ਕਰਨਾ, ਮੀਡੀਅਮ ਜਿਹਾ ਕਰਨਾ, ਜਿਵੇਂ ਆਪਾਂ ਉਂਗਲ ਨੂੰ ਕਹਿ ਦਈਏ। ਤੇ ਇੱਧਰ ਆਪਾਂ ਨਾਲ ਹੁਣ ਚਾਸ਼ਨੀ ਵੀ ਬਣਾ ਲੈਂਦੇ। ਇਹਦੇ 'ਚ ਮੈਂ ਗੁੜ, ਅੱਧਾ ਕਿਲੋ ਗੁੜ ਲਿਆ, ਹਾਫ ਕੇਜੀ, ਤੇ 250 ਗ੍ਰਾਮ ਨਾਲ ਖੰਡ ਲਈ ਆ ਤੇ ਉਹਦਾ ਅੱਧ ਪਾਣੀ ਲਿਆ, ਤੇਲ ਲੈ ਲਿਆ, ਸੌਂਫ ਲੈ ਲਿਆ। ਹੁਣ ਆਪਾਂ ਚਾਸ਼ਨੀ ਤਿਆਰ ਕਰਦੇ ਇਹਦੀ। ਪਹਿਲਾਂ ਆਪਾਂ ਖੰਡ ਪਾ ਦਿੰਦੇ ਤੇ ਮੀਡੀਅਮ ਜਿਹੀ ਅੱਗ ਚਲਾਵਾਂਗੇ ਆਪਾਂ, ਜ਼ਿਆਦਾ ਤੇਜ਼ ਨਹੀਂ ਚਲਾਵਾਂਗੇ, ਕਿਉਂਕਿ ਐ ਨਾ ਫਿਰ ਨਾਲ ਆਪਣੇ ਸ਼ੱਕਰਪਾਰੇ ਉੱਧਰ ਬਣ ਜਾਣਗੇ, ਉੱਧਰ ਨਾਲ ਚਾਸ਼ਨੀ ਬਣ ਜੂ, ਦੋਵੇਂ ਕੰਮ ਇਕੱਠੇ ਹੋ ਜਾਣਗੇ। ਨਹੀਂ ਪਹਿਲਾਂ ਫੇਰ ਸ਼ੱਕਰਪਾਰੇ ਬਣਾ ਕੇ ਚਾਸ਼ਨੀ ਬਣਾਉਣ ਲੱਗੇ ਫਿਰ ਟਾਈਮ ਲੱਗਦਾ ਗਾ। ਹੁਣ ਗੁੜ ਵੀ ਪਾ ਦਿੰਦੇ, ਹੁਣ ਇਹ ਉਹ ਹੋ ਜੂ, ਮੈਲਟ ਹੋ ਜੂਗਾ ਸਾਰਾ ਕੁਛ। ਤੇ ਨਾਲ ਹੁਣ ਆਪਾਂ ਜਿਹੜਾ ਪਹਿਲਾ ਪੂਰ ਪਾਇਆ ਸੀ, ਇਹ ਵਧੀਆ ਉਹ ਹੋ ਗਿਆ ਹਨਾ। ਸਲੋ ਅੱਗ ਤੇ ਪਕਾਵਾਂਗੇ ਨਾ ਤੇ ਅੰਦਰੋਂ ਚੰਗੀ ਤਰ੍ਹਾਂ ਪੱਕ ਜਾਂਦੇ ਆ। ਤੇ ਜਦੋਂ ਆਪਾਂ ਕੱਢਣੇ ਆ ਨਾ, ਉਦੋਂ ਆਪਾਂ 1 ਮਿੰਟ ਲਈ ਆਪਾਂ ਇਹਨਾਂ ਨੂੰ ਤੇਜ਼ ਅੱਗ ਕਰ ਦੇਵਾਂਗੇ। ਤੇਜ਼ ਅੱਗ ਕਰਨ ਦਾ ਮਤਲਬ ਇਹ ਆ ਵੀ ਜਿਹੜਾ ਇਹਦੇ ਅੰਦਰ ਤੇਲ ਭਰ ਜਾਂਦਾ ਨਾ, ਉਹ ਤੇਲ ਨਹੀਂ ਭਰੇਗਾ ਵਿੱਚ। ਵੀ ਕਈ ਲੋਕੀ ਕਹਿ ਦਿੰਦੇ ਸ਼ੱਕਰਪਾਰੇ ਜਦੋਂ ਬਣਾਈਏ ਤੇ ਤੇਲ ਵਿੱਚ ਆ ਜਾਂਦਾ ਚਾਸ਼ਨੀ ਦੇ, ਤੇਲ ਨਹੀਂ ਆਵੇਗਾ, ਕਿਉਂਕਿ ਤੇਲ ਫਿਰ ਸਾਰਾ ਇਹ ਉਹ ਹੋ ਜੂ ਜੇ ਤੇਜ਼ ਅੱਗ ਕਰਦੇ ਆ। ਤੇ ਦੇਖੋ ਤੁਸੀਂ ਕਿੰਨੇ ਸੋਹਣੇ ਹੋ ਗਏ, ਗੋਲਡਨ ਬਰਾਊਨ ਕਰਨੇ ਆ ਇਹ, ਠੀਕ ਆ। ਬੜੇ ਸੋਹਣੇ ਬਣਦੇ, ਵਧੀਆ ਬਣਦੇ ਆ, ਤੁਸੀਂ ਵੀ ਟਰਾਈ ਕਰਕੇ ਦੇਖਿਓ, ਠੀਕ ਆ। ਘਰ ਦੀ ਬਣੀ ਚੀਜ਼ ਸ਼ੁੱਧ ਹੁੰਦੀ ਆ, ਵਧੀਆ ਹੁੰਦੀ ਆ ਹਨਾ। ਤੇ ਆਪਾਂ ਇਹ ਤਿੰਨ ਰੈਸਪੀਆਂ ਬਣਾਈਆਂ ਆਈਆਂ, ਤਿੰਨ ਤਰ੍ਹਾਂ ਦਾ ਸਮਾਨ ਬਣਾਉਣਾ ਹੈ। ਕੱਲ੍ਹ ਨੂੰ ਬਣਾਵਾਂਗੇ ਇੱਕ ਤਾਂ, ਤੇ ਜਿਹੜੇ ਰਹਿ ਗਏ ਉਹ ਵੀ ਆਪਾਂ ਹੁਣ ਫਰਾਈ ਕਰ ਲੈਂਦੇ। ਕੰਮ ਕੋਈ ਵੀ ਘਰ 'ਚ ਕਰਨਾ ਆਸਾਨ ਚੰਗਾ ਹੁੰਦਾ, ਨਾਲੇ ਬਿਜੀ ਰਹਿੰਦਾ ਬੰਦਾ। ਕਈ ਮੁਸ਼ਕਲਾਂ ਹੁੰਦੀਆਂ, ਕਈ ਪ੍ਰੋਬਲਮਸ ਹੁੰਦੀਆਂ, ਕਈ ਦੁੱਖ ਤਕਲੀਫਾਂ ਹੁੰਦੀਆਂ, ਜਦੋਂ ਬਿਜੀ ਰਹੀਏ ਨਾ ਤੇ ਉਹ ਆਪਣੇ ਆਪ ਹੀ ਭੁੱਲ ਜਾਂਦੀਆਂ ਹਨਾ। ਤੇ ਉਧਰ ਆਪਣੀ ਚਾਸ਼ਨੀ ਵੀ ਹੁਣ ਤਿਆਰ ਹੋ। ਗੁੜ ਦਾ ਨਾ ਰੰਗ ਹੀ ਉਹ ਸੀਗਾ ਲਾਲ ਲਾਲ ਜਿਹਾ, ਬਲੈਕ ਬਲੈਕ ਜਿਹਾ, ਚੰਗਾ ਗੁੜ ਮਹਿੰਗਾ ਆਉਂਦਾ। ਤੇ ਉਹ ਸੀਗਾ। ਚਾਸ਼ਨੀ ਆਪਾਂ ਇੱਕ ਤਾਰ ਦੀ ਬਣਾਉਣੀ ਆ, ਚਿਪਚਿਪੀ ਜਿਹੀ ਨਹੀਂ ਬਣਾਉਣੀ ਗੀ, ਥੋੜ੍ਹੀ ਜਿਹੀ ਥਿੱਕ ਹੀ ਬਣਾਉਣੀ ਆ।
ਆਪਾਂ ਇਹਦੇ ਵਿੱਚ ਕੋਈ ਫੂਡ ਕਲਰ ਨਹੀਂ ਪਾਇਆ, ਮੈਂ ਦੁੱਧ ਪਾਇਆ ਸਾਫ਼ ਕਰਨ ਵਾਸਤੇ, ਵੀ ਜਿਵੇਂ ਕਹਿ ਦਿੰਦੇ ਸਾਫ਼ ਕਰਨ ਵਾਸਤੇ ਦੁੱਧ ਵੀ ਉਹ ਕੋਈ ਰੰਗ ਕਾਟ ਵਗੈਰਾ ਯੂਜ਼ ਕਰਦੇ, ਮੈਂ ਉਹ ਕੁਛ ਨਹੀਂ ਪਾਇਆ ਗਾ। ਵੈਸੇ ਤਾਂ ਇਹਦੇ ਵਿੱਚ ਕੁਛ ਨਹੀਂ, ਬਹੁਤ ਸਾਫ਼ ਗੁੜ ਸੀਗਾ। ਅਸੀਂ ਘਰੇ ਜੂਸ ਕਰਦੇ, ਚਾਹ ਵੀ ਬਣਾਉਂਦੇ ਇਸ ਗੁੜ ਦੀ, ਤੇ ਜੇ ਪੰਜੀਰੀ ਪਜੂਰੀ ਬਣਾਵਾਂ ਉਹਦੇ ਵਿੱਚ ਵੀ ਇਹ ਪਾ ਲੈਂਦੇ ਆ। ਤੇ ਵਧੀਆ ਉਹ ਹੁੰਦਾ ਗਾ ਵੀ ਚਾਸ਼ਨੀ ਚੰਗੀ ਬਣਾਉਣੀ। ਗੁੜ ਵਾਲੇ ਸ਼ੱਕਰਪਾਰੇ ਖੰਡ ਵਾਲਿਆਂ ਨਾਲੋਂ ਚੰਗੇ ਹੁੰਦੇ, ਕਿਉਂਕਿ ਗੁੜ ਖਾਣਾ ਤਾਂ ਚੰਗਾ ਹੁੰਦਾ। ਤੇ ਆਹ ਖੰਡ ਤਾਂ ਨਿਰਾ ਉਹ ਹੁੰਦੀ ਆ, ਜ਼ਹਿਰ ਹੀ ਹੁੰਦੀ ਆ, ਵਰਤੀ ਦੀ ਆ, ਪਰ ਕੀ ਕਰੀਏ ਹੁਣ, ਹਨਾ, ਵਰਤਣੀ ਪੈਂਦੀ ਆ। ਕੋਲੇ ਉਹ ਕੁੜੀਆਂ ਮੱਠੀਆਂ ਬਣਾਈਆਂ, ਸੌਂਫ ਵੀ ਪਾ ਦਿੱਤੇ ਤੇ ਉਹ ਵੀ ਤਿਲ ਵੀ ਪਾ ਦਿੰਦੇ ਆਪਾਂ, ਕਿਉਂਕਿ ਟੇਸਟ ਥੋੜ੍ਹਾ ਜਿਹਾ ਚੰਗਾ ਬਣ ਜਾਂਦਾ ਇਹਨਾਂ ਨਾਲ। ਲਓ, ਹੁਣ ਆਪਣੀ ਚਾਸ਼ਨੀ ਐਵੇਂ ਦੀ ਹੋਣੀ ਚਾਹੀਦੀ ਆ। ਤੇ ਹੁਣ ਆਪਾਂ ਸ਼ੱਕਰਪਾਰੇ ਇਹਦੇ ਵਿੱਚ ਪਾ ਦਿੰਦੇ। ਔਖੇ ਬਹੁਤ ਮਿਕਸ ਹੁੰਦੇ ਆ, ਕਿਉਂਕਿ ਗੁੜ ਆ ਨਾ, ਥਿੱਕ ਹੋ ਜਾਂਦਾ ਤੇ ਗੁੜ ਸੁੱਕਦਾ ਵੀ ਨਹੀਂ ਛੇਤੀ। ਖੰਡ ਤੇ ਛੇਤੀ ਸੁੱਕ ਜਾਂਦੀ ਆ, ਇਹ ਨਹੀਂ ਛੇਤੀ ਸੁੱਕਦਾ ਗੁੜ। ਤੇ ਵੇਖੋ ਤੁਸੀਂ ਕੋਈ ਸ਼ੱਕਰਪਾਰੇ ਦੀਆਂ ਲੇਅਰਾਂ ਕਿੱਡੀਆਂ ਸੋਹਣੀਆਂ ਬਣੀਆਂ ਆ, ਵਧੀਆ ਬਣੀਆਂ ਆ। ਹੁਣ ਥੋੜ੍ਹਾ ਚਿਰ ਇਹਨੂੰ ਆਪਾਂ ਹਿਲਾਉਣਾ ਪਊਗਾ ਚੰਗੀ ਤਰ੍ਹਾਂ, ਕਿਉਂਕਿ ਹਿਲਾਏ। ਹੁਣ ਦੇਖੋ ਤੁਸੀਂ, ਇਹ ਡਰਾਈ ਹੋ ਗਏ ਨਾ, ਡਰਾਈ ਹੋ ਗਏ ਆ। ਤੇ ਹੁਣ ਇਹ ਉਹ ਆਪਾਂ ਬਹੁਤ ਸੁੱਕ ਗਏ ਆ, ਹੁਣ ਥੋੜ੍ਹਾ ਚਿਰ ਬਾਅਦ ਹੋਰ ਸੁੱਕ ਜਾਣੇ, ਫਿਰ ਆਪਾਂ ਨਾ ਕਿਸੇ ਉਹਦੇ 'ਚ ਕੱਢ ਲੈਂਦੇ ਡੱਬੇ ਆ ਉਹਦੇ 'ਚ, ਖੁੱਲ੍ਹੇ ਭਾਂਡੇ 'ਚ ਕਿਸੇ 'ਚ। ਉਹ ਸੀਗਾ, ਇਹ ਤਾਂ ਪੂਰੇ ਸ਼ੂਰੇ ਹੀ ਬਣਨਗੇ, ਕਿਉਂਕਿ ਅਸੀਂ ਘਰ ਵਾਸਤੇ ਵੀ ਆਪ ਬਣਾਉਂਦੇ। ਲਓ ਜੀ, ਰੈਡੀ ਹੋ ਗਏ ਆ। ਕਿਵੇਂ ਦੇ ਲੱਗੇ ਦੱਸਿਓ ਮੈਨੂੰ।